مرداب ਹੋ ਨਾ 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 ਸਭ ਜਮਾਤ ਨੂੰ ਅੱਛਾ ਰਸਤੇ ਕਿੱਥੇ ਬੋਤਾਂ ਅੱਜ ਬਹੁਤ ਮੈਂ ਜੀ ਰਿਹਾ ਹਾਂ ਥੋੜਾ ਅੱਗੇ ਸਕਰ ਥੋੜਾ ਜਿਹਾ ਪਿੱਛੇ ਟਿਕ ਲਈ ਰੋਮਨਨ ਕੋਲ ਜੂ ਰਿਹਾ ਦੇਖੋ ਅੱਜ ਸਾਡੀ ਸਾਰੀ ਪਾਰਟੀ ਪੰਜਾਬ ਦੇ ਬਹੁਤ ਹੀ ਅਹਿਮ ਮੁੱਦੇ ਜੜੇ ਹੋਏ ਵਿਛੇਸਟਰ ਜੋ ਸਾਡੇ ਕਿਸਾਨ ਵੀਰਾਂ ਨਾਲ ਹਰਿਆਣੇ ਦੇ ਬਾਜਰਾ ਤੇ ਹੋ ਰਿਹਾ ਹੈ ਇੱਕ ਦਾ ਕਤਲ ਹੋ ਚੁੱਕਿਆ ਹੈ 6-7 ਹੋਰ ਸ਼ਹੀਦ ਹੋਏ ਨੇ 300 ਤੋਂ ਵੱਧ ਗੋਰੀਆਂ ਦੇ ਫਟੜ ਹੋਏ ਨੇ ਪੰਜਾਬ ਝੰਡੇ ਸੀ ਤੇ ਸਾਡਾ ਮੁੱਖ ਮੰਤਰੀ ਗੋਡੇ ਟੇਕ ਕੇ ਜੀਵ ਰਸਤ ਦਾ ਬਚੋਲਾ ਬਣਿਆ ਬੈਠਾ ਮੈਨੂੰ ਬਹੁਤ ਅਫਸੋਸ ਨਾਲ ਇਹ ਕਹਣਾ ਪੈਂਦਾ ਸਾਨੂੰ ਬਹੁਤ ਅਫਸੋਸ ਹੈ ਅਸੀਂ ਪੰਜਾਬ ਦੇ ਹਰ ਵਰਗ ਵਿੱਚ ਪਿਛਲੇ ਇਸ ਤੌਰ ਸਾਡੇ ਦਲੇ ਦਲੇ ਤੋਂ ਵਰਗ ਸਾਡੀਆਂ ਪਛੜੀਆਂ ਸ਼ਰੇਣੀਆਂ ਸਾਡੀਆਂ ਮਾਤਾਵਾ ਤੇ ਪੈਣਾ ਸਾਡੇ ਨੌਜਵਾਨ ਬੱਚੇ ਸਾਡੀ ਕਿਸਾਨੀ ਸਾਡੇ ਖੇਤ ਮਜ਼ਦੂਰ ਸਾਡੇ ਵਪਾਰੀ ਜਿਹੜੇ ਸਾਡੇ ਦੁਕਾਨਦਾਰ ਜਿਹੜੇ ਇਹਨਾਂ ਦੇ ਸਾਰੇ ਬੁੱਧੇ ਚਾਰ ਸਪੀਕਰ ਲਿਸਟਡ ਸੀ ਜਿਹਦੇ ਵਿੱਚ ਸਾਰੋਂ ਪਹਿਲੇ ਮੇਰੀ ਵਾਰੀ ਸੀ ਅਸ ਲੀਡਰ ਆਫ ਦੀ ਆਪੋਜੀਸ਼ਨ ਫਿਰ ਸਾਡੇ ਪ੍ਰਧਾਨ ਰਾਜਾ ਬੜਿੰਗ ਜੀ ਦੀ ਫਿਰ ਸਾ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ ਫਿਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਦੀ ਤੇ ਸਾਰਿਆਂ ਨੂੰ ਵੱਡਾ ਸਾਨੂੰ ਅਫਸੋਸ ਕੀ ਇੱਕ ਸੋਚੀ ਸਮਝੀ ਸਾਜ਼ਿਸ਼ ਦੀ ਮੁੱਖ ਮੰਤਰੀ ਸਵੇਰੇ ਇੱਕ ਲਫਾਫਾ ਲੈ ਕੇ ਆਉਂਦਾ ਹੈ ਲਫਾਫਾ ਉਸੇ ਟਾਈਮ ਬੰਦ ਲਫਾਫਾ ਇੱਕ ਮੈਸੇਂਜਰ ਨੂੰ ਵਿਧਾਨ ਸਭਾ ਦੇ ਸਟਾਫ ਦੇ ਮੈਂਬਰ ਨੂੰ ਕਹਿੰਦਾ ਕਿ ਸਪੀਕਰ ਸਾਹਿਬ ਦੇ ਕੋਲ ਮਾਰਸ਼ਲ ਨੂੰ ਕਹਿੰਦਾ ਪੇਸ਼ ਕਰੋ ਫਿਰ ਕਿਹਾ ਜਾਂਦਾ ਲਫਾਫਾ ਖੋਲੋ ਮੈਂ ਇੱਕ ਐਹੋ ਜੀ ਚੀਜ਼ ਲੈ ਕੇ ਆਦੀ ਏ ਜਿਹੜੀ 75 ਸਾਲਾਂ ਵਿੱਚ ਹਿੰਦੁਸਤਾਨ ਦੀ ਕਿਸੇ ਵਿਧਾਨ ਸਭਾ ਕਿਸੇ ਮੁੱਖ ਮੰਤਰੀ ਨੇ ਐਹੋ ਜਿਹਾ ਟੋਕਨ ਆਪਣੇ ਸੂਬੇ ਨੂੰ ਪਿਆਰ ਦਾ ਨਹੀਂ ਪੇਸ਼ ਕੀਤਾ ਹੋਣਾ ਨਹੀਂ ਸੋਚਿਆ ਕਿ ਕੋਈ ਕੋ ਵੱਡੀ ਅੱਜ ਅਨਾਉਂਸਮੈਂਟ ਹੈ ਸ਼ਾਇਦ ਬਜਟ ਤੋਂ ਪਹਿਲੇ ਕਰ ਲੱਗੇ ਨੇ ਉਹ ਸਾਡਾ ਸਾਡੀਆਂ ਨੌਜਵਾਨ ਬੱਚੀਆਂ ਪੜਣਾ ਜਿਨ੍ਹਾਂ ਨੂੰ 1000 ਰੁਪਇਆ ਮਹੀਨਾ ਕਿਹਾ ਸੀ ਜਾਂ 올ਡ ਪੈਨਸ਼ਨ ਸਕੀਮ ਸਾਡੇ ਵਪਾਰ ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਹੈ ਖੈਦ ਉਹਨਾਂ ਦੀ ਕੋਈ ਨਾ ਕੋਈ ਐਲਾਨ ਕਰਨ ਵਾਲਾ ਸੀ ਆਣਗੇ ਤੇ ਅਸੀਂ ਵੇਖਿਆ ਕੀ ਕਿ ਜਦੋਂ ਲਿਫਾਫਾ ਕੋਲਿਆ ਸਪੀਕਰ ਸਾਹਿਬ ਸਦਵਾ ਸਾਹਿਬ ਨੇ ਕਿ ਜੰਦਰਾ ਕੱਢ ਲਿਆ ਤੇ ਦੋ ਚਾਬੀਆਂ ਕੱਢ ਲਈ ਐਡਾ ਕੋਜਾ ਮਜ਼ਾਕ ਅਸੀਂ ਪੁੱਛਿਆ ਸਪੀਕਰ ਸਾਹਿਬ ਨੂੰ ਸੀਐਮ ਸਾਹਿਬ ਉੱਠ ਕੇ ਕਹਿਣ ਲੱਗੇ ਕਿ ਗੱਲ ਇਸ ਤਰ੍ਹਾਂ ਜੀ ਵਿਪੱਖੀ ਨੂੰ ਗੱਲ ਸੁਣਦੀ ਆਦਤ ਨਹੀਂ ਤੁਸੀਂ ਕਿਰਪਾ ਕਰਕੇ ਵਿਧਾਨ ਸਭਾ ਦੇ ਸਟਾਫ ਨੂੰ ਕਹੋ ਕਿ ਦੋਨੋਂ ਦਰਵਾਜ਼ਿਆਂ ਨੂੰ ਕਾਲਾ ਲਾ ਦਿਓ ਤੇ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਮੇਰੀ ਸਾਰੀ ਗੱਲ ਨਹੀਂ ਸੁਣੀ ਕੋਸ਼ਿਸ਼ ਨੂੰ ਮਜ਼ਦੂਰ ਐਨਾ ਵੱਡਾ ਕਾਨ ਪਾਰਲੀਮੈਂਟਰੀ ਪ੍ਰੈਕਟਿਸ ਪਾਰਲੀਮੈਂਟਰੀ ਸਿਸਟਮ ਦਾ ਕਿ ਐਨਾ ਮੈਂ ਸਮਝ ਨਾ ਬਿਲਕੁਲ ਹੀ ਗਮਜ਼ੋਰ ਸਪੀਕਰ ਜਿਹੜਾ ਅਜੇ ਤੱਕ ਅਸੀਂ ਇਤਿਹਾਸ 'ਚ ਨਹੀਂ ਦੇਖਿਆ ਅਗਲਾ ਤੁਸੀਂ ਵੇਖੋ ਜਿਹੜਾ ਇਹਨਾਂ ਨੇ ਬਦਲਿਆ ਬਕਾਇਦਾ ਤੌਰ 'ਤੇ ਨਾ ਕਿਸੇ ਦੀ ਇਜਾਜ਼ਤ ਲਈ ਉਸੇ ਟਾਈਮ ਅਨਾਉਂਸਮੈਂਟ ਕੀਤੀ ਕਿ ਜਿਹੜਾ ਪਹਿਲੇ ਕੁਐਸਚਨ ਆਨਸਰ ਆਵਰ ਹੈ ਉਹਨੂੰ ਅਸੀਂ ਬਾਅਦ ਵਿੱਚ ਕਰਾਵਾਂਗੇ ਜ਼ੀਰੋ ਆਰ ਪੋਸਟਪੋਨ ਕਰ ਦਿੱਤਾ ਕੁਐਸਚਨ ਆਰ ਪੋਸਟਪੋਨ ਕਰ ਦਿੱਤਾ ਤੇ ਮੁੱਖ ਮੰਤਰੀ ਜਿਹੜੀਆਂ ਕਨਵੈਨਸ਼ਨਸ ਨੇ ਹਰ ਅਸੈਂਬਲੀ ਦੀਆਂ ਹਰ ਪਾਰਲੀਮੈਂਟ ਦੀ ਜਿਹੜਾ ਲੀਡਰ ਆਫ ਦਾ ਹਾਊਸ ਹੁੰਦਾ ਹੈ ਉਹ ਕਿਸੇ ਬਹਿਸ ਦੇ ਵਿੱਚ ਵੀ ਸਾਰਿਆਂ ਤੋਂ ਅਖੀਰ ਦਾ ਸਪੀਕਰ ਐਂਡ ਚੀਫ ਮਿੰਿਸਟਰ ਨੇ ਉੱਠ ਕੇ ਬਿਨਾ ਸਾਡੀ ਸਹਿਮਤੀ ਲਈ ਬਾਕੀ ਪੋਲਿਟਿਕਲ ਜਮਾਤਾਂ ਦੀ ਸਪੀਕਰ ਸਾਹਿਬ ਨੇ ਚੀਫ ਮਿੰਿਸਟਰ ਨੂੰ ਕਿਹਾ ਤੁਸੀਂ ਆਪਣਾ ਭਾਸ਼ਣ ਸ਼ੁਰੂ ਕਰੋ ਉਹ ਤੇ ਤੁਸੀਂ ਬੇਹੂਦਾ ਇਸਤੇਮਾਲ ਕੀਤੇ ਗਏ ਸ਼ਬਦ ਸਾਰਿਆਂ ਵਾਸਤੇ ਤੁਸੀਂ ਵੇਖਿਆ ਕਨਵੈਨਸ਼ਨਸ ਤੋੜੀਆਂ ਬਯੂਤਾ ਇਸਤੇਮਾਲ ਕੀਤੇ ਗਏ ਜਦ ਸਾਨੂੰ ਸਾਰਿਆਂ ਨੂੰ ਵੱਡਾ ਕਸ਼ਟ ਤੇ ਤਕਲੀਫ ਹਾਸ ਕਰਦੀ ਹਾਰ ਅਸੈਂਬਲੀ ਦੇ ਵਿੱਚ ਤੁਸੀਂ ਵੇਖਿਆ ਜਦੋਂ ਇਹ ਵੀ ਕਾਂਗਰਸ ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਆਪੋਜੀਸ਼ਨ ਵਿੱਚ ਸੀ ਇਹ ਵੀ ਆਪਣੀ ਪ੍ਰਦਰਸ਼ਨ ਕਰਦੀ ਸੀ ਇਹ ਬਕਾਇਦਾ ਤੌਰ ਸਾਡੇ ਹੱਕ ਨੂੰ ਪਰ ਸਾਰਿਆਂ ਨੂੰ ਅਫਸੋਸਨਾ ਕਰ ਜਿਹੜਾ ਹੁਣ ਸਾਨੂੰ ਵਾਪਕ ਆਊਟ ਕਰਕੇ ਆਣਾ ਪਿਆ ਕੇ ਨਾਲ ਇੱਕ ਮੇਰੇ ਦਲਤ ਕੁਲੀਗ ਮੇਰੇ ਐਸਟਿਮਡ ਕੁਲੀਗ ਸਾਸੁਖਵਿੰਦਰ ਸਿੰਘ ਕੋਟਲੀ ਸਾਹਿਬ ਆਦਮਪੁਰ ਤੋਂ ਸਾਡੇ ਅੰਦਰਲੇ ਮੇਰੇ ਸੱਜੇ ਹੱਥ ਖੜੇ ਉਹਨਾਂ ਨੇ ਜਦੋਂ ਇਹਨਾਂ ਦੇ ਕੇਐਮਐਲ ਨਿਆਲ ਸਿੰਘ ਵਾਲੇ ਹਲਕੇ ਤੋਂ ਬਲਾਸਪੁਰ ਸਾਹਿਬ ਗੱਲ ਕਰਦੇ ਸੀ ਗਵਰਨਰ ਦੇ ਦਫ਼ਤਰ ਉਦੋਂ ਇਹਨਾਂ ਨੇ ਮੰਗ ਕੀਤੀ ਭਗਵੰਤ ਮਾਨ ਜੀ ਤੁਸੀਂ ਤੁਹਾਡੀ ਪਾਰਟੀ ਨੇ ਤਾਂ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਦਲਤ ਵਰਗ ਦਾ ਡੈਪਟੀ ਚੀਫ ਮਿਨਿਸਟਰ ਵਿਨਾਵਾਂਗੇ ਤੇ ਦੱਸੋ ਕਦੋਂ ਕਿਰਪਾ ਕਰੋਗੇ ਜਦੋਂ ਪੰਜ ਸੱਤ ਵਾਰ ਇਹਨਾਂ ਨਾਹਰਾ ਲਾਇਆ ਭਗਵੰਤ ਮਾਨ ਜੀ ਨੇ ਆਪਣੇ ਨਾਲ ਦੇ ਕੁਲੀਗ ਨੂੰ ਗੱਲ ਕਹੀ ਤੇ ਸਾਡੇ ਵੀ ਇੱਕ ਸਾਦੀ ਨੂੰ ਖਲੋਤੇ ਨੂੰ ਆਵਾਜ਼ ਮਾਰ ਕੇ ਕਹੀ ਕਿ ਮੈਨੂੰ ਲੱਗਦਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਛੇਤਰ ਸੰਗਾਓ ਉਹ ਜੁਤੀ ਸੰਗਾਓ ਕਹਿੰਦਾ ਮਤਲਬ ਇਹ ਸੀ ਕਿ ਜੁਤੀ ਸੰਗਾ ਇੱਕ ਗਲਤ ਭਰਾ ਵਾਸਤੇ ਇੱਕ ਮੈਂਬਰ ਆਫ ਦੀ ਇਸਟੀਮ ਹਾਊਸ ਵਾਸਤੇ ਇਸ ਕਿਸਮ ਦੀ ਗੱਲ ਕਹਿਣੀ ਮੈ ਸਾਹਮਣੇ ਬਹੁਤ ਅਫਸੋਸ ਹੈ ਅਸੀਂ ਅੱਜ ਮੰਨ ਕਰਦੇ ਆ ਕਿ ਭਗਵੰਤ ਮਾਨ ਤੂੰ ਤੇ ਗੁਰੂਆਂ ਪੀਰਾਂ ਪਕੰਬਰਾਂ ਦੀ ਜਿਹੜੇ ਦッセ ਪਾਸ਼ਾ ਦਾ ਜਿਹੜਾ ਫਲਸਫਾ ਹੈ ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਛਾਨਦਾ ਤੂੰ ਇੱਕੋ ਵਾਰ ਦੇ ਵਿੱਚ ਇੰਨਾ ਤੇਰੇ ਦਿਮਾਗ ਦੇ ਵਿੱਚ ਨਸ਼ਾ ਚੜ ਗਿਆ ਟੀਮਰਸਤੀ ਦਾ ਕਿ ਤੈਨੂੰ ਰੱਬ ਹੀ ਭੁੱਲ ਗਿਆ ਤੂੰ ਪੰਜਾਬ ਦੀ ਸੰਸਕ੍ਰਿਤੀ ਪੰਜਾਬ ਦੀਆਂ ਕਦਰਾਂ ਕੀਮਤਾਂ ਭੁੱਲ ਗਿਆ ਇੱਕ ਆਪਣੇ ਸਟੇਮਡ ਕੁਲੀਗ ਨੂੰ ਜਿਹਨੇ ਬੜੀ ਨਰਮਾਈ ਦੇ ਵਿੱਚ ਇਹਨੂੰ ਬੇਨਤੀ ਕੀਤੀ ਕਿ ਚੀਫ ਮਿਨਿਸਟਰ ਸਾਹਿਬ ਤੁਸੀਂ ਡੈਕਟਿਵ ਸੀਐਮ ਇੱਕ ਗਲਤ ਲੈਣਾ ਸੀ ਕਦੋਂ ਲੋਕ ਤੇ ਤੁਸੀਂ ਇਹੋ ਜਿਹੀ ਸ਼ਬਦਾਬਲੀ ਇੱਕ ਗਲਤ ਭਰਾਵਾ ਅਸੀਂ ਹਾਊਸ ਦਾ ਬਾਈਕਾਟ ਕਰਕੇ ਆਏ ਅਸੀਂ ਇੱਥੇ ਮੰਗ ਕਰਨੇ ਕਿ ਭਗਵੰਤ ਮਾਨ ਕੋ ਅਜ ਸਤਿਖਾ ਨਾ ਤੇ ਪੰਜਾਬ ਦੀ ਟੈਰੀਟਰੀ ਸ਼ੀਫਗਾਰਡ ਕਰ ਸਕੇ ਹਰਿਆਣੇ ਨਾ ਪੰਜਾਬ ਦੀ ਕਿਸਾਨੀ ਸ਼ੀਫਗਾਰਡ ਕਰ ਸਕਿਆ ਨਾ ਸਾਡੀ ਜਵਾਨੀ ਸ਼ੀਫਗਾਰਡ ਕਰ ਸਕਿਆ ਕੋਟੇ ਟੇਕ ਗਿਆ ਬਕਾਇਦਤ ਔਰ ਜਿਹੜਾ ਪਹਿਲੇ ਦਿਨੋਂ ਸਾਡਾ ਕਹਿਣਾ ਸੀ ਕਿ ਜਿੱਦਣ ਮਹਾਰਾਸ਼ਟਰ ਦਾ ਜਾਜ ਆਇਆ ਸਾਰਿਆਂ ਨੂੰ ਪਹਿਲਾ ਇੱਕ ਦਾ ਛਿੱਦੇ ਬਣੇਗਾ ਇਹ ਉਸ ਪਾਸੇ ਗੱਲ ਚੱਲੀ ਅੱਜ ਉਥੇ ਬੈਸੋ ਬੈਸੀ ਇਹ ਵੀ ਗੱਲ ਹੋਈ ਉਹਨੇ ਕਿਹਾ ਕਿ ਜਿੱਥੇ ਵੀ ਤੁਸੀਂ ਇਲੈਕਸ਼ਨ ਲੜਨੀ ਹੈ ਮੈਂ ਤੁਹਾਡੇ ਬਰਾਬਰ ਚੱਲਣਾਗਾ ਉਹਨੇ ਓਪਨਲੀ ਚੈਲੰਜ ਕੀਤਾ ਮੈਂ ਉਹਦਾ ਚੈਲੰਜ ਕਬੂਲ ਅਸ ਲੀਡਰ ਆਫ ਦੀ ਈਸੀਐਲ ਜਿੱਥੇ ਵੀ ਭਗਵੰਤ ਮਾਨ ਪਾਰਲਮੈਂਟ ਦੀ ਇਲੈਕਸ਼ਨ ਲੜੇਗਾ ਜੇ ਉਹ ਲੜੇ ਤੇ ਮੈਂ ਉਹਦੇ ਖਿਲਾਫ ਲੜਾਂਗਾ ਮੇਰੀ ਇਹ ਪੇਸ਼ਕਸ਼ ਹੈ ਪੰਜਾਬ ਦੇ ਲੋਕਾਂ ਦਾ ਵਾਅਦਾ ਜਿੱਥੇ ਵੀ ਭਗਵੰਤ ਮਾਨ ਜੇ ਪਾਰਲਮੈਂਟ ਲੜੇ ਕਿਉਂਕਿ ਉਹਨੇ ਅੱਦਰ ਵਚਨ ਦਿੱਤਾ ਸੀ ਕਿ ਮੈਂ ਪਾਰਲਮੈਂਟ ਲੜਾਂ ਤੇ ਮੈਨੂੰ ਇਹ ਗੱਲ ਕਹੀ ਸੀ ਕਿ ਜੇ ਧਮ ਹੈ ਤੇ ਮੇਰੇ ਸਾਹਮਣੇ ਲੜ ਕੇ ਖੜਾਓ ਤੇ ਮੈਂ ਕਿਹਾ ਸੀ ਜੇ ਪਿਓ ਦਾ ਪੁੱਤਰ ਨੇ ਭਗਵੰਤ ਜੇ ਪਿਓ ਦਾ ਪੁੱਤਰ ਨੇ ਹੁਣ ਜਿੱਥੇ ਮਰਜੀ ਪੰਜਾਬ 'ਚ ਲੜ ਲੈ ਤੇਰਾ ਸੀਟ ਹੈ ਅਸੀਂ ਤੇਰਾ ਸਾਡੀ ਪਾਰਟੀ ਇੰਡੀਅਨ نیشنل ਕਾਂਗਰਸ ਤੇ ਪ੍ਰਤਾਪ ਸਿੰਘ ਬਾਜਾ ਤੇਰਾ ਮੁਕਾਬਲਾ ਕਰੇਗਾ ਫੈਸਲਾ ਲੋਕਾਂ ਦੇ ਹੱਥੇ ਚੱਲਣਾ ਇਹ ਬਿਲਕੁਲ ਹਸਟਾਈਮ ਕੱਪੜਿਆਂ ਤੋਂ ਬਾਹਰ ਹੋ ਚੁੱਕੇ ਆ ਦਿਮਾਗ ਦੇ ਉੱਤੇ ਤਾਕਤ ਦੀ ਇੰਨੀ ਪੂਰੀ ਤਰ੍ਹਾਂ ਛਾ ਚੁੱਕੀ ਹੈ ਇਹਨੂੰ ਜਿਹੜੇ ਕਾਇਦੇ ਕਾਨੂੰਨ ਨੇ ਜਿਹੜੀ ਇੱਕ ਪਰੰਪਰਾ ਹੈ ਸੀਐਮ ਦੀ ਆਫਿਸ ਦੀ ਉਹ ਸਾਰੀਆਂ ਭੁੱਲ ਚੁੱਕੇ ਆ ਸਾਰੀ ਪ੍ਰੈਸ ਪ੍ਰੈਸ ਗੈਲਰੀ 'ਚ ਬੈਠੀ ਵੇਖ ਰਹੀ ਸੀ ਹਰ ਜਗ੍ਹਾ ਦੇ ਉੱਤੇ ਉਹ ਟੌਂਟ ਕਰ ਰਿਹਾ ਸੀ ਮਾਰੇ ਸ਼ਬਦਾਬਲੀ ਉਤਰਿਆ ਸੀ ਕਾਲੀ ਗਲੋਸ਼ ਤੱਕ ਉਤਰਿਆ ਸੀ ਮੇਰੇ ਸਾਥੀ ਇਸ ਗੱਲ ਦੇ ਗਵਾਹ ਹੋਣਗੇ ਦੋ ਤਿੰਨ ਵਾਰ ਮੂੰਹ ਦੇ ਵਿੱਚ ਉਹਨੇ ਗਾਲੀ ਕੱਢਣ ਦੀ ਕੋਸ਼ਿਸ਼ ਕੀਤੀ ਤੋਂ ਅਸੀਂ ਸਾਰੇ ਸੋਚ ਵਿਚਾਰ ਵੀ ਕਰਨੇ ਹੋ ਸਕਦਾ ਸਾਨੂੰ ਕਿਸੇ ਕਨਸਟੀਟਿਊਸ਼ਨ ਕਮਿਸ਼ਨ ਕੋ ਵੀ ਜਾਣਾ ਪਏ ਮੁੱਖ ਮੰਤਰੀ ਦੇ ਕੋਲ ਇਸ ਗੱਲ ਦੇ ਖਿਲਾਫ ਕਿ ਸਾਡੇ ਨਰੇ ਸਾਡੇ ਕੁਲੀਗ ਤੇ ਇੱਕ ਬਹੁਤ ਹੀ ਇਨਫਲੂਐਂਸ਼ੀਅਲ ਜਿਹੜਾ ਸੈਕਸ਼ਨ ਹੈ ਪੰਜਾਬ ਦਾ ਉਹਨਾਂ ਦੇ ਖਿਲਾਫ ਇਹਨੇ ਇਹ ਮਾੜੀ ਸ਼ਬਦਾਬਲੀ ਵਰਤੀ ਹੈ ਮੈਸਜ ਨਾਲ ਸਮੁੱਚੇ ਪੰਜਾਬੀ ਜਗਤ ਦੇ ਖਿਲਾਫ ਇਹਨੇ ਅਪਮਾਨ ਕੀਤਾ ਰੱਬ ਨੂੰ ਭੁਲਿਆ ਰੱਬ ਨੇ ਹੀ ਰਸਤਾ ਲੱਭਣਾ ਇਸ ਨੂੰ ਬੰਦਾ ਬੰਦਾ ਬਣਾਉਂਦਾ ਤੇ ਇੱਕ ਵਾਰ ਫੇਰ ਇਹਨਾਂ ਨੂੰ ਚੀਪ ਰਸਤੀ ਦੀ ਜਿਹੜੀ ਇਹਨੂੰ ਇੰਨੀ ਕਰ ਇਹਦੇ ਦਿਮਾਗ 'ਚ ਗੱਲ ਆ ਚੁੱਕੀ ਹੈ ਇੱਕ ਵਾਰ ਮੈਨੂੰ ਯਾਦ ਹੈ ਕਿ ਗੌਰਵੀ ਰਾਸੀ ਪਾਰਟੀ ਦਾ ਮੁਖੀ ਹੁੰਦਾ ਸੀ ਜਿਹੜਾ ਕਹਿੰਦਾ ਸੀ 25 ਸਾਲ ਨਹੀਂ ਅਸੀਂ ਤੇ ਹੁਣ ਤੁਸੀਂ ਮੇਰੇ ਕੋਲ ਹਾਲ ਹੁੰਦਾ ਦਾ ਕੀ ਬਣ ਰਿਹਾ ਤੋਂ ਗੁੰਤਮਾਨ ਜੀ ਇੱਕ ਚੰਗੀ ਗੱਲ ਸੁਣ ਲਓ ਪੰਜਾਬ ਦੇ ਲੋਕ ਜਿਹਦਰ ਸਿਰ ਤੇ ਤਾਜ ਰੱਖਦੇ ਨੇ ਉਹਨਾਂ ਨੂੰ ਤਾਜ ਲਾਣਾ ਵੀ ਆਉਂਦਾ ਤੇ ਤਖਤ ਤੇ ਚੜਾਣਾ ਵੀ ਆਉਂਦਾ ਤਾਂ ਮੈਂ ਇੰਨੇ ਕਹਿੰਦਾ ਹੋਇਆ ਕੋਟਲੀ ਸਾਹਿਬ ਨੂੰ ਬੇਨਤੀ ਕਰੂੰਗਾ ਜੋ ਤੁਹਾਡੇ ਨਾਲ ਵਾਪਰੀਏ ਕਿਰਪਾ ਕਰਕੇ ਪਰਸ ਨੇ ਸਾਹਮਣੇ ਰੱਖੋ ਉਸ ਤੋਂ ਬਾਅਦ ਜਿਹੜੇ ਮੇਰੇ ਕੋਈ ਸਾਥੀ ਹੋਰ ਆਪਣੀ ਗੱਲ ਕਰਨਾ ਚਾਹਣਗੇ ਦਰਸ਼ਕਾਂ